ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਜਿੱਥੇ ਲੋਕ WhatsApp ਅਤੇ ਹੋਰ ਇਹੋ ਜਿਹੀਆਂ ਐਪਾਂ ਦਾ ਸਹਾਰਾ ਲੈ ਰਹੇ ਨੇ, ਉੱਥੇ ਹੀ ਪੇਮੈਂਟ ਪਾਉਣ ਵਾਸਤੇ ਵੀ ਡਿਜੀਟਲ ਪੇ ਐਪਾਂ ਦਾ ਸਹਾਰਾ ਲੈ ਰਹੇ ਨੇ, ਜਿਨ੍ਹਾਂ ਦੇ ਵਿੱਚ ਗੂਗਲ ਐਪ ਅਤੇ ਹੋਰ ਵੀ ਐਪਾਂ ਸ਼ਾਮਲ ਨੇ। ਠੱਗਾਂ ਵੱਲੋਂ ਇਹਨਾਂ ਐਪਾਂ ਦੇ ਥਰੂ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਹਰ ਰੋਜ਼ ਹੁੰਦੀਆਂ ਠੱਗੀਆਂ ਬਾਰੇ ਆਪਾਂ ਸੁਣਦੇ ਹਾਂ। ਮੈਂ SURESH JAWAHAR WALA, press reporter ਲਹਿਰੇ ਗਾਗੇ ਤੋਂ। ਅੱਜ ਇਸ ਤਰ੍ਹਾਂ ਦੀ ਹੀ ਇੱਕ ਠੱਗੀ ਪਿੰਡ ਗੋਬਿੰਦਪੁਰਾ ਜਵਾਹਰਵਾਲਾ ਦੇ ਕਰਮਜੀਤ ਸਿੰਘ ਪੁੱਤਰ ਸਰਬਤ ਸਿੰਘ ਨਾਲ ਵੱਜਦੇ ਵੱਜਦੇ ਉਸਦੇ ਆੜ੍ਹਤੀਏ ਵੱਲੋਂ ਬਚਾ ਲਈ ਗਈ। ਆਓ ਸੁਣਦੇ ਹਾਂ ਕਰਮਜੀਤ ਸਿੰਘ ਤੋਂ। ਕੀ ਨਾਮ ਹੈ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ?
ਕਰਮਜੀਤ ਸਿੰਘ ਜੀ, ਗੋਬਿੰਦਪੁਰਾ ਜਵਾਹਰ ਵਾਲਾ।
ਤੇ ਜੋ ਅੱਜ ਤੁਹਾਡੇ ਨਾਲ ਘਟਨਾ ਇਹ ਘਟੀ ਹੈਗੀ, ਕੀ ਗੱਲ ਸੀ ਜੀ ਇਹ?
ਇਹ ਹੋ ਇਹ ਹੋਈ ਹੈ ਜੀ ਸਾਢੇ ਕੁ ਸੱਤ ਵਜੇ ਦੀ ਤਕਰੀਬਨ। ਖੇਤ ਜੀਰੀ ਲਾਉਣ ਲੱਗਾ ਸੀ ਮੈਂ, ਠੰਡ ਦਾ ਟਾਈਮ ਚੱਲ ਲਾ ਦਿੰਦੇ ਆ। ਉੱਧਰੋਂ ਫਿਰ ਕਾਲ ਆਇਆ, ਮੈਂ ਉਹਨੂੰ ਪੁੱਛਿਆ ਵੀ ਤੁਸੀਂ ਕੌਣ ਹੋ? ਕਹਿੰਦਾ ਹਜੇ ਪਛਾਣਿਆ ਨਹੀਂ। ਮਹਾ ਨਾ ਪਛਾਣਿਆ ਨਹੀਂ ਜੀ। ਫਿਰ ਕਹਿੰਦਾ ਮੈਂ ਤੇਰਾ ਸਾਡੂ ਬੋਲਦਾ। ਚਲੋ ਹੋਈ ਗੱਲਬਾਤ ਤੇ ਉਹਨੇ ਕਿਹਾ ਵੀ ਮੈਂ ਤੇਰੇ ਬੋਲ ਕੀ ਮੰਗਦਾ, ਮੈਂ ਤੇਰਾਂ ਤਰੀਕ ਨੂੰ ਆ ਰਿਹਾ ਬਾਹਰੋਂ ਆਸਟ੍ਰੇਲੀਆ ਚੋਂ। ਤੇ ਮਹਾ ਜੀ ਮੈਨੂੰ ਤਾਂ ਕੋਈ ਮੰਗ ਨਹੀਂ, ਕਾਸੇ ਦੀ ਲੋੜ ਨਹੀਂ ਹੈਗੀ, ਜਿਹੜੀ ਤੇਰੀ ਇੱਛਾ ਤੂੰ ਲੈ ਆਈ ਆਉਂਦਾ ਹੋਇਆ। ਤੇ ਆਹ ਗੱਲ ਹੁੰਦੇ ਹੁੰਦੇ ਜੀ ਫਿਰ ਕੀ ਬਣਿਆ, ਕਹਿੰਦਾ ਫੇਰ ਵੀ ਦੱਸ, ਕਹਿੰਦਾ ਜਿਹੜਾ ਕੁਛ ਚਾਹੀਦਾ ਲੈ ਆਉਂਗਾ, ਮੋਬਾਈਲ ਤੇਰੇ ਵਾਸਤੇ ਵੱਡਾ ਲੈ ਰੱਖਿਆ ਮੈਂ ਟੱਚ, ਉਹ ਤਾਂ ਮੈਂ ਦੋ ਮਹੀਨੇ ਹੋ ਗਏ ਲੈਤੇ ਨੂੰ। ਮਹਾ ਚਲੋ ਧੰਨਵਾਦ ਜੀ ਤੁਹਾਡਾ। ਚੱਲ ਫੇਰ ਕੀ ਬਣਿਆ, ਫੇਰ ਦਸ ਪੰਦਰਾਂ ਮਿੰਟਾਂ ਮਗਰੋਂ ਫੇਰ ਫੋਨ ਲਾਇਆ, ਕਹਿੰਦਾ ਮੈਨੂੰ ਕਾਪੀ ਦੀ ਫੋਟੋ ਸਟੇਟ ਭੇਜ। ਮਹਾ ਜੀ ਮੈਂ ਤਾਂ ਹੁਣ ਖੇਤ ਆ, ਮੇਰੇ ਤਾਂ ਸਾਈਕਲ ਹੈ, ਹੁਣ ਇੰਨੇ ਛੇਤੀ ਤਾਂ ਜਾ ਨਹੀਂ ਸਕਦਾ। ਕਹਿੰਦਾ ਕਿਵੇਂ ਕਰਦੇ, ਅੱਧੇ ਘੰਟੇ ਦੇ ਵਿੱਚ ਵਿੱਚ ਹੀ ਕਰ ਇਹ ਕੰਮ। ਚਲੋ ਜੀ ਮੈਂ ਖੇਤੋਂ ਗਿਆ, ਸਾਈਕਲ 'ਤੇ ਗਿਆ ਛੇਤੀ, ਸਾਈਕਲ 'ਤੇ ਜਾ ਕੇ ਮੈਂ ਘਰੇ ਆ ਕੇ ਗੁੜੀਆ ਤੋਂ ਕਾਪੀ ਕਢਾਈ, ਫੋਟੋ ਸਟੇਟ ਕਰਾਈ ਤੇ ਉਹਨੂੰ ਭੇਜਤੀ ਸਾਰਾ ਕੁਛ ਕਰਾ ਕੇ।
ਹਾਂਜੀ,
ਹਾਂਜੀ ਉਹ ਤਾਂ ਫਿਰ ਐਂ ਹੋਇਆ, ਮੈਂ ਕਿਹਾ ਮਹਾ ਮੇਰੇ ਤਾਂ ਘਰ ਦੇ ਢਿੱਲੇ ਰਹਿੰਦੇ ਨੇ। ਫਿਰ ਉਹਨੇ ਹੀ ਸਾਢੇ ਛੇ ਲੱਖ ਰੁਪਇਆ ਪਾਤਾ। ਕਹਿੰਦਾ ਵੀ ਅੱਜ ਤਾਂ ਆਉਂਦੇ ਨਹੀਂ, ਸਵੇਰੇ ਆਉਣਗੇ ਉਹ, ਦੋ ਵਜੇ ਆਉਣਗੇ ਪਿਛਲੇ ਟਾਈਮ। ਪਿਛਲੇ ਟਾਈਮ ਫਿਰ ਕੀ ਬਣਿਆ, ਕਹਿੰਦਾ ਉਦੋਂ ਮਗਰੋਂ ਅੱਧੇ ਘੰਟੇ ਮਗਰੋਂ ਮੇਰੇ ਲਈ ਫੇਰ ਫੋਨ ਆ ਗਿਆ ਵੀ ਕਹਿੰਦੇ ਵੀ ਮਤਲਬ ਤੂੰ ਮੈਨੂੰ ਇੰਨਾ ਇੱਕ ਤੀਹ ਪਾ ਦੇ। ਮਹਾਂ ਜੀ ਮੇਰੇ ਤਾਂ ਖਾਤੇ 'ਚ ਪੈਸੇ ਹੀ ਨਹੀਂ ਹੈਗੇ। ਕਹਿੰਦਾ ਖਾਤੇ 'ਚ ਨਹੀਂ ਹੈਗੇ, ਫਿਰ ਤੇਰੇ ਭਾਪੇ ਆਏ 'ਚ ਹੋਣਗੇ। ਮਹਾਂ ਜੀ ਉਹ 'ਚ ਤਾਂ ਮੈਨੂੰ ਪਤਾ ਨਹੀਂ ਹੋਣਗੇ ਕਿ ਨਾ ਹੋਣਗੇ। ਚਲ ਮੈਂ ਪੁੱਛ ਲਾਂ ਨਾ ਇੱਕ ਵਾਰੀ। ਕਹਿੰਦਾ ਉਹਨੂੰ ਪੁੱਛ ਕੇ ਮੈਨੂੰ ਛੇਤੀ ਦੱਸ।
ਜਿਹੜਾ ਉਹ ਸਾਢੇ ਛੇ ਲੱਖ ਰੁਪਏ ਤੁਹਾਡੇ ਖਾਤੇ 'ਚ ਆ ਗਿਆ ਸੀ ਜਾਂ ਉਹਦੇ ਬਾਰੇ ਅਹ, ਕੀ ਕਹੋਗੇ ਤੁਸੀਂ?
ਨਾ ਕੁਛ ਨਹੀਂ ਆਇਆ ਹੋਊਗਾ ਜੀ, ਐਵੇਂ ਤੋਂ ਝੂਠ ਮਾਰੀਏ।
ਫਿਰ ਤੁਹਾਨੂੰ ਕੀ ਪਤਾ ਲੱਗਿਆ ਜੀ ਉਹ ਸਾਢੇ ਛੇ ਲੱਖ ਰੁਪਈਆ ਆ ਗਿਆ?
ਹੁਣ ਮੈਸੇਜ ਦਾ ਆਇਆ ਤੀ ਉੱਧਰੋਂ, ਖਬਰ ਆਪੇ ਰਲਿਆ ਮਿਲਿਆ ਪੁੱਤ ਦੀ, ਪਤਾ ਨਹੀਂ ਕੀ ਹੋ ਸਕਿਆ, ਉਹ 'ਚ ਕੋਈ ਨਹੀਂ ਆਇਆ। ਬਸ ਉਹ ਮੈਸੇਜ ਜ਼ਰੂਰ ਆਇਆ ਵੀ ਹਾਂ ਕੱਲ੍ਹ ਨੂੰ ਪੈ ਜਾਣਗੇ ਤੁਹਾਡੇ।
ਤੁਸੀਂ ਬੈਂਕ 'ਚ ਜਾ ਕੇ ਵੀ ਪਤਾ ਕਰਿਆ ਹੈਗਾ?
ਨਾ ਬੈਂਕ ਮੁੱਕ ਜਾ ਸੀ, ਕੁਛ ਨਹੀਂ ਪਤਾ ਕਰਿਆ।
ਉਦੋਂ ਬਾਅਦ ਤੁਸੀਂ ਕਿ- ਕਿਹਦੇ ਕੋਲੇ ਜਾ ਕੇ ਆਏ ਹੋ ਫਿਰ?
ਕਿਸੇ ਲਵੇ ਨਹੀਂ ਜਾ ਕੇ, ਸੇਠ ਲਵੇ ਗਏ ਤੇ ਸੇਠ ਕਹਿੰਦਾ ਕੋਈ ਨਹੀਂ ਪਾ ਦਾਂਗੇ, ਪਹਿਲਾਂ ਉਹਦਾ ਜਾਂਚ ਪੜਤਾਲ ਕਰ ਲਿਓ ਸਮਾਰ ਕੇ ਵੀ ਕਿਤੇ ਤੁਹਾਡੇ ਨਾਲ ਠੱਗੀ ਨਾ ਹੋ ਜੇ। ਆਹ ਗੱਲ ਹੋਈ ਹੈ ਜੀ।
ਤੇ ਤੁਸੀਂ ਕੀ ਕਹਿੰਦੇ ਹੋ ਸੇਠ ਬਾਰੇ?
ਸੇਠ ਬਾਰੇ ਬਹੁਤ ਚੰਗਾ ਬੰਦਾ ਸਾਡਾ ਸੇਠ।
ਜਿਹਨੇ ਤੁਹਾਡੇ ਪੈਸੇ ਇਹ ਬਚਾਤੇ?
ਹਾਂ, ਬਚਾਓ ਤੇ ਬਹੁਤ ਵਧੀਆ ਚੰਗਾ ਬੰਦਾ ਹੈ।
ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਸਾਰਾ ਪਰਿਵਾਰ ਬੈਠਾ ਹੈਗਾ।
ਨਾ, ਬਹੁਤ ਹੀਰਾ ਬੰਦਾ ਜਮਾ ਜੀ ਹੈ ਨਾ, ਕਿਵੇਂ ਕਹਿ ਦਈਏ ਅਸੀਂ, ਹਾਂ, ਸਹੀ ਹੈ ਜੀ। ਹਾਂ, ਤਾਂ ਹੀ ਬਚ ਗਏ, ਨਹੀਂ ਤਾਂ ਦਾੜਤੇ ਤੇ ਤਾਂ ਜਮੀ ਲਾਲਚ ਚ ਆ ਗਏ ਤੇ ਪਾਗਲ ਹੋ ਗਏ ਤੇ ਤਾਂ ਵੀ ਹਾਂ ਚੱਲ ਇੰਨੇ ਆ ਗਏ ਚੱਲ। ਹਾਂ, ਸਹੀ ਬਚਾਇਆ ਨੇ, ਐਵੇਂ ਤਾਂ ਨਹੀਂ ਕਿਹਾ ਜਾਂਦਾ।
ਇਸ ਕੇਸ ਸੰਬੰਧੀ ਜਦੋਂ ਫੋਨ ਤੇ ਬੈਂਕ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਬੈਂਕ ਵੱਲੋਂ ਕਿਸੇ ਵੀ ਗਾਹਕ ਨੂੰ ਇਸ ਤਰ੍ਹਾਂ ਦਾ ਫੋਨ ਕਰਕੇ ਨਹੀਂ ਪੁੱਛਿਆ ਜਾਂਦਾ ਜਾਂ ਨਾ ਦੱਸਿਆ ਜਾਂਦਾ ਹੈ। ਗਾਹਕ ਨੂੰ ਬੈਂਕ ਦੇ ਵਿੱਚ ਆ ਕੇ ਹੀ ਆਪਣੇ ਖਾਤੇ ਬਾਰੇ ਪਤਾ ਕਰਨਾ ਚਾਹੀਦਾ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਇਸ ਤਰ੍ਹਾਂ ਦੀਆਂ ਠੱਗੀਆਂ ਬਹੁਤ ਹੋ ਰਹੀਆਂ ਨੇ, ਇਸ ਚੀਜ਼ਾਂ ਦਾ ਬਹੁਤ ਖਿਆਲ ਰੱਖਣਾ ਚਾਹੀਦਾ ਹੈ। ਕੁਝ ਕੇਸਾਂ ਦੇ ਵਿੱਚ ਤਾਂ ਠੱਗਾਂ ਵੱਲੋਂ ਖਾਤੇ ਦੇ ਵਿੱਚ ਪੈਸੇ ਪਾ ਵੀ ਦਿੱਤੇ ਜਾਂਦੇ ਹਨ ਅਤੇ ਦੁਬਾਰਾ ਫੇਰ ਤੁਹਾਡੇ ਮੋਬਾਇਲ ਦੇ ਵਿੱਚ ਕੁਛ ਇਸ ਤਰ੍ਹਾਂ ਦੀਆਂ ਐਪਲੀਕੇਸ਼ਨਾਂ ਪਾ ਕੇ ਦੁਬਾਰਾ ਉਸ ਦਾ ਕੰਟਰੋਲ ਲੈ ਕੇ ਖਾਤੇ 'ਚੋਂ ਪੈਸੇ ਕੱਢੇ ਵੀ ਜਾਂਦੇ ਹਨ। ਇਹੋ ਜਿਹੀਆਂ ਠੱਗੀਆਂ ਵਾਸਤੇ ਗੌਰਮੈਂਟ ਨੇ ਉੱਨੀ ਸੌ ਤੀਹ ਨੰਬਰ ਇੱਕ ਜਾਰੀ ਕੀਤਾ ਹੈ। ਤੁਸੀਂ ਇਸ ਨੰਬਰ ਤੇ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ। ਮੈਂ ਪ੍ਰੈਸ ਰਿਪੋਰਟਰ SURESH JAWAHAR WALA, ਲਹਿਰੇ ਗਾਗੇ ਤੋਂ ਜੁਝਾਰ ਟੀਵੀ ਲਈ।